ਜੈ ਮਾਤਾ ਦੀ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਮਾਂ ਚਿੰਤਪੁਰਨੀ ਜੀ ਦੇ ਦਰਬਾਰ ਤੇ ਦਰਸ਼ਨ ਕਰਨ ਵਾਸਤੇ। ਆਪਾਂ ਆਏ ਹਾਂ ਚੇਤ ਦੇ ਨਰਾਤਿਆਂ ਤੋਂ ਇੱਕ ਦਿਨ ਪਹਿਲਾਂ, ਮਤਲਬ ਸੰਡੇ ਨੂੰ ਨਰਾਤੇ ਸ਼ੁਰੂ ਆ ਤੀਹ ਤਰੀਕ ਨੂੰ। ਸੋ ਆਪਾਂ ਸੈਚਰਡੇ ਨੂੰ ਆਏ ਸੀਗੇ ਦਰਸ਼ਨ ਕਰਨ ਵਾਸਤੇ ਤੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੀ ਰੌਣਕ ਆ, ਕਿੱਦਾਂ ਦੀ ਸਜਾਵਟ ਹੈ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਆਓ ਚੱਲੀਏ ਆਪਾਂ ਦਰਬਾਰ ਤੇ ਤੇ ਜਾ ਕੇ ਦਰਸ਼ਨ ਕਰਦੇ ਹਾਂ। ਰਸਤੇ ਦੇ ਵਿੱਚ ਕਿੰਨੀਆਂ ਸੋਹਣੀਆਂ ਮਹਾਮਾਈ ਦੀਆਂ, ਕ੍ਰਿਸ਼ਨ ਜੀ ਦੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਮੂਰਤੀਆਂ ਪਈਆਂ ਨੇ, ਕਿੰਨੀ ਸੋਹਣੀ ਸਜਾਵਟ ਹੋਈ ਹੋਈ ਆ, ਕਿੰਨੀਆਂ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਦੇਖਦੇ ਦੇਖਦੇ ਅਸੀਂ ਉੱਪਰ ਨੂੰ ਜਾ ਰਹੇ ਸੀਗੇ, ਮਨ ਕਰ ਰਿਹਾ ਸੀ ਕਿ ਸਾਰੀਆਂ ਚੀਜ਼ਾਂ ਲੈ ਲਈਏ। ਦੇਖੋ ਕਿੰਨੇ ਸੋਹਣੇ ਗੁਲਾਬ ਦੇ ਫੁੱਲ ਪਏ ਨੇ ਮਹਾਮਾਈ ਦੇ ਦਰਬਾਰ ਤੇ ਚੜ੍ਹਨ ਨੂੰ, ਮਾਲਾ ਨੇ। ਔਰ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਹਾਂ, ਮੈਂ ਉੱਥੇ ਨਾ ਇੱਕ ਖਾਸ ਚੀਜ਼ ਦੇਖੀ ਜੋ ਕਿ ਮੈਂ ਤੁਹਾਨੂੰ ਹੁਣੇ ਦਿਖਾਵਾਂਗੀ। ਆਹ ਦੇਖੋ, ਆਹ ਦੇਖੋ ਦੇਖੋ ਦੇਖੋ, ਡੌਗੀ ਵੀ ਦਰਸ਼ਨ ਕਰਨ ਆਇਆ ਹੋਇਆ, ਕਿੰਨਾ ਪਿਆਰਾ ਲੱਗਦਾ ਵਾ। ਦੇਖੋ ਦੇਖੋ ਕਿੰਨਾ ਪਿਆਰਾ ਲੱਗਦਾ। ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਨਾਲ ਲੈ ਕੇ ਆਏ ਹੋਏ ਨੇ। ਤੇ ਦਰਸ਼ਨ ਕਰਨ ਜਦੋਂ ਚੱਲੇ ਸੀਗੇ, ਭੀੜ ਤਾਂ ਪਹਿਲੇ ਤਾਂ ਬਿਲਕੁਲ ਵੀ ਨਹੀਂ ਸੀਗੀ, ਜਾਂਦੇ ਪਏ ਸੀ ਅਸੀਂ ਆਰਾਮ ਨਾਲ, ਹਲਕੀ ਫੁਲਕੀ ਭੀੜ ਸੀਗੀ। ਤੇ ਜਾਂਦੇ ਜਾਂਦੇ ਦੇਖਿਆ ਮਹਾਮਾਈ ਦੇ ਦਰਬਾਰ ਤੋਂ ਕਈ ਸੰਗਤਾਂ ਇੱਧਰੋਂ ਦੀ ਵਾਪਸ ਆ ਰਹੇ, ਜੋ ਕਿ ਬੈਕ ਸਾਈਡ ਤੋਂ ਵੀ ਹੈਗਾ ਰਸਤਾ, ਲੇਕਿਨ ਰਸ਼ ਨਾ ਹੋਣ ਕਰਕੇ ਸਾਰੀ ਸੰਗਤ ਵਾਪਸ ਇਸੇ ਰਸਤੇ ਆ ਰਹੀ ਸੀਗੀ। ਦਰਸ਼ਨ ਕਰਕੇ ਗਏ, ਹੌਲੀ ਹੌਲੀ ਮਹਾਮਾਈ ਦੇ ਜੈਕਾਰੇ ਲੱਗਦੇ ਲੱਗਦੇ ਦਰਸ਼ਨ ਕੀਤੇ, ਪ੍ਰਸ਼ਾਦ ਲਿਆ, ਅੱਗੇ ਪਹੁੰਚੇ ਦਰਬਾਰ ਤੇ। ਦੇਖੋ ਕਿੰਨਾ ਸੋਹਣਾ ਦਰਬਾਰ ਸਜਣਾ ਸ਼ੁਰੂ ਹੋ ਗਿਆ ਵਾ। ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਵੀ।
ਜੈ ਮਾਤਾ ਦੀ, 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 ਜੈ ਮਾਤਾ।
ਸਭ ਦੀਆਂ ਸਮਰਾਤਾਂ ਪੂਰੀਆਂ ਕਰਨ ਵਾਲੀ ਦਾ ਜੈਕਾਰਾ, ਜਗਦੀਆਂ ਜੋਤਾਂ ਵਾਲੀ ਦਾ।
ਦੋਨੇ ਹੱਥ।
ਦੇਖੋ, ਦਰਬਾਰ ਤੇ ਸਜਾਵਟ ਹੋਣੀ ਸ਼ੁਰੂ ਹੋ ਗਈ ਆ। ਕਿੰਨਾ ਸੋਹਣੇ ਕੱਪੜੇ ਦੇ ਨਾਲ, ਚੁੰਨੀਆਂ ਦੇ ਨਾਲ ਉੱਪਰੋਂ ਸਾਰਾ ਸਜਾਇਆ ਜਾਂਦਾ ਵਾ। ਮੈਂ ਅੰਦਰ ਗਈ ਦੇਖਣ ਵਾਸਤੇ, ਅੰਦਰ ਨਾ ਫੁੱਲ ਬਹੁਤ ਸੋਹਣੇ ਪਏ ਸੀ। ਅਤੇ ਆਹ ਦੇਖੋ, ਇੱਧਰ ਵੀ ਥੋੜ੍ਹੇ ਜਿਹੇ ਪਏ ਨੇ। ਉਹਨਾਂ ਨੇ ਸਕੈਨਰ ਲਾਇਆ ਹੋਇਆ ਵਾ ਵੀ ਜੇ ਕਿਸੇ ਨੇ ਸੇਵਾ ਕਰਨੀ ਆ। ਆਹ ਦੇਖੋ, ਕਿੰਨੇ ਫੁੱਲ ਪਏ ਨੇ ਅੰਦਰ। ਇਹ ਸਾਰੇ ਫੁੱਲਾਂ ਨਾਲ ਅੰਦਰੋਂ ਬਾਹਰੋਂ ਸਾਰੀ ਸਜਾਵਟ ਹੋ ਜਾਣੀ ਆ। ਇਹ ਫੁੱਲ ਨਾ ਕਈ ਇਹਦੇ ਵਿੱਚ ਇੱਦਾਂ ਦੇ ਫੁੱਲ ਹੁੰਦੇ ਨੇ ਜਿਹੜੇ ਬਾਹਰੋਂ ਮੰਗਵਾਉਂਦੇ ਨੇ, ਡੱਬਿਆਂ ਦੇ ਵਿੱਚ ਆਉਂਦੇ ਨੇ ਪੈਕਿੰਗ, ਬਾਹਰੋਂ ਅਮਰੀਕਾ ਕੈਨੇਡਾ ਦੇ ਵਿੱਚੋਂ ਆਉਂਦੇ ਨੇ ਫੁੱਲ, ਜਿਹੜੀ ਕਿ ਇੱਥੇ ਬਹੁਤ ਸੋਹਣੀ ਸਜਾਵਟ ਹੁੰਦੀ ਆ। ਆਹ ਦੇਖੋ, ਆਹ ਡੱਬੇ ਪਏ ਨੇ ਉਹ ਵਾਲੇ ਜਿਨ੍ਹਾਂ ਦੇ ਵਿੱਚ ਫੁੱਲ ਆਏ ਨੇ। ਦੇਖੋ ਇੱਧਰ ਕਿੰਨੀਆਂ ਸੋਹਣੀਆਂ, ਉਹ ਸਾਹਮਣੇ ਇੱਕ ਭਾਜੀ ਨੇ ਜਿਹੜੇ ਉੱਪਰ ਲੜੀਆਂ ਲਾ ਰਹੇ ਸੀਗੇ ਚੁੰਨੀਆਂ ਦੀਆਂ। ਇੱਧਰ ਦੇਖੋ, ਮਹਾਂਮਾਈ ਦਾ ਦਰਬਾਰ ਕਿੰਨਾ ਸੋਹਣਾ ਲੱਗਦਾ ਪਿਆ ਵਾ। ਕਿੰਨੀ ਸੋਹਣੀਆਂ ਰੰਗ ਬਿਰੰਗੀਆਂ ਲੜੀਆਂ ਚੁੰਨੀਆਂ ਦੀਆਂ ਲਾਈਆਂ ਜਾਂਦੀਆਂ। ਦੇਖੋ, ਭਾਜੀ ਉੱਪਰ ਟੰਗ ਰਹੇ ਨੇ ਸਾਰੀਆਂ ਚੁੰਨੀਆਂ ਨੂੰ। ਉਸ ਤੋਂ ਬਾਅਦ ਅਸੀਂ ਪ੍ਰਸ਼ਾਦ ਵੀ ਲਿਆ ਅਤੇ ਇਹ ਮੇਰੀ ਫਰੈਂਡ ਸੀਗੀ ਜਿਹੜੀ ਕਿ ਥੋੜ੍ਹੇ ਜਿਹੇ ਅੱਜ ਸੁਸਤ ਸੁਸਤ ਲੱਗ ਰਹੀ ਸੀਗੀ, ਪਰ ਨਹੀਂ, ਫਿਰ ਮੇਰੀ ਵਾਰੀ ਆਈ ਪ੍ਰਸ਼ਾਦ ਲੈਣ ਦੀ। ਪ੍ਰਸ਼ਾਦ ਲਾਈਨ 'ਚ ਲੱਗੇ ਲੱਗੇ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਨਾ ਜਲ ਦਾ ਛਿੱਟਾ ਚਾਹੀਦਾ ਵਾ। ਉਹਨਾਂ ਨੇ ਸਮਝਿਆ ਕਿ ਸ਼ਾਇਦ ਪਾਣੀ ਦਾ ਕਹਿ ਰਹੇ ਨੇ, ਉਹ ਕਹਿੰਦੇ ਉੱਧਰ। ਮੈਂ ਕਿਹਾ ਨਹੀਂ, ਮੈਨੂੰ ਜਲ ਦਾ ਛਿੱਟਾ ਚਾਹੀਦਾ। ਉਹਨਾਂ ਨੇ ਇੰਨੇ ਪਿਆਰ ਨਾਲ ਮੈਨੂੰ ਜਲ ਦਾ ਛਿੱਟਾ ਦਿੱਤਾ। ਦੇਖੋ, ਸਾਰਾ ਜਲ ਮੂੰਹ 'ਤੇ ਪਿਆ। ਮੈਂ ਕਹਿੰਦੀ ਮੇਰਾ ਮਨ ਇੰਨਾ ਖੁਸ਼ ਹੋਇਆ, ਮੈਂ ਬਹੁਤ ਜ਼ਿਆਦਾ ਖੁਸ਼ ਹੋਈ ਇਹ ਜਲ ਦਾ ਛਿੱਟਾ ਲੈ ਕੇ। ਦਰਬਾਰ 'ਤੇ ਆ ਕੇ ਤਾਂ ਮੇਰਾ ਮਨ ਇੰਨਾ ਖੁਸ਼ ਹੁੰਦਾ, ਬਹੁਤ ਜ਼ਿਆਦਾ ਮੇਰੇ ਮਨ ਨੂੰ ਸਕੂਨ ਆਉਂਦਾ ਬਹੁਤ ਜ਼ਿਆਦਾ। ਇੱਧਰ ਆਪਣੇ ਦਰਬਾਰ 'ਤੇ ਜਿਹੜੇ ਫੁੱਲਾਂ ਰਾਣੀ ਦੇ ਪਰਿਵਾਰ ਦੇ ਵਿੱਚੋਂ ਆ, ਉਹ ਵੀ ਆਪਣੀ ਸੇਵਾ ਦੇ ਵਿੱਚ ਲੱਗੇ ਹੋਏ ਸੀਗੇ। ਮੈਂ ਅੱਜ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਅੱਜ ਉਹ ਛੋਟਾ ਜਿਹਾ ਜਿਹੜਾ ਵਾਜਾ ਵਜਾਉਂਦੇ ਹੁੰਦੇ ਆ, ਉਹ ਨਹੀਂ ਵਜਾਇਆ ਹੈਗਾ? ਕਹਿੰਦੇ ਨਹੀਂ, ਹਵਨ ਹੋ ਰਿਹਾ ਵਾ ਤਾਂ ਕਰਕੇ ਨਹੀਂ ਹੋਇਆ। ਇੱਧਰ ਦੇਖੋ, ਇਹਦੇ ਵਿੱਚੋਂ ਦੀ ਨਾ ਮੈਂ ਮਹਾਂਮਾਈ ਦੀ ਜੋਤ ਦੇ ਦਰਸ਼ਨ ਕਰਾਵਾਂਗੇ। ਅਗਰ ਕਿਸੇ ਨੂੰ ਜੋਤ ਦੇ ਦਰਸ਼ਨ ਹੋ ਜਾਂਦੇ ਨੇ ਤਾਂ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ। ਕਹਿੰਦੇ ਨੇ ਮਹਾਂਮਾਈ ਦੇ ਦਰਸ਼ਨ ਕਿਤੇ ਵੀ ਹੋ ਜਾਣ। ਦੇਖੋ, ਅਗਰ ਕਿਸੇ ਨੂੰ ਜੋਤ ਦੇ ਦਰਸ਼ਨ ਹੁੰਦੇ ਆ ਤਾਂ ਜ਼ਰੂਰ ਜ਼ਰੂਰ ਜੈ ਮਾਤਾ ਦੀ ਜ਼ਰੂਰ ਲਿਖਿਓ ਕਮੈਂਟ ਦੇ ਵਿੱਚ। ਮੈਨੂੰ ਵੀ ਮਨ ਨੂੰ ਸਕੂਨ ਆਉਂਦਾ ਵਾ ਕਿ ਹਾਂ, ਮੇਰੇ ਨਾਲ ਨਾਲ ਸਾਰੀ ਸੰਗਤ ਨੇ ਦਰਸ਼ਨ ਕਰ ਲਏ ਨੇ। ਅਸੀਂ ਤਾਂ ਕੀਤੇ ਕੀਤੇ ਮਹਾਂਮਾਈ ਦੇ ਦਰਬਾਰ ਦੇ ਦਰਸ਼ਨ, ਸਾਰੀ ਸੰਗਤ ਦੇ ਹੋਏ। ਬਾਅਦ ਵਿੱਚ ਅਸੀਂ ਦਰਸ਼ਨ ਕਰਕੇ ਵਾਪਸ ਹੌਲੀ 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 ਅਸੀਂ ਨੀਚੇ ਆਏ ਅਤੇ ਮਹਾਂਮਾਈ ਅੱਗੇ ਅਰਦਾਸ ਕਰਦੇ ਹਾਂ, ਮਹਾਂਮਾਈ ਸਭ ਦੀਆਂ ਝੋਲੀਆਂ ਭਰੀਂ, ਸਭ ਨੂੰ ਖੁਸ਼ੀਆਂ ਦੇਈਂ, ਸਭ ਦੀ ਚਿੰਤਾ ਦੂਰ ਕਰੀਂ। ਇੱਥੋਂ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਜੈ ਮਾਤਾ ਦੀ।